ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਅਸੀਂ ਪਹੁੰਚੇ ਹਾਂ ਤਾਜ ਪਬਲਿਕ ਸਕੂਲ ਜੰਡ ਸਾਹਿਬ ਵਿਖੇ। ਆਓ ਤੁਹਾਡੀ ਮੁਲਾਕਾਤ ਕਰਾਉਣੇ ਆ ਬੱਚਿਆਂ ਨਾਲ। ਸਕੂਲ ਦੇ ਵਿਦਿਆਰਥੀ ਬੈਠੇ ਹਨ, ਅਸੀਂ ਕਰਾਉਣੇ ਆ ਤੁਹਾਡੀ ਇਹਨਾਂ ਨਾਲ ਗੱਲਬਾਤ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਗੁਰਨੂਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਕਾਨਿਆਂਵਾਲੀ।
ਕਿੰਨੇ ਟਾਈਮ ਤੋਂ ਇਸ ਸਕੂਲ ਵਿੱਚ ਪੜ੍ਹ ਰਹੇ ਹੋ ਤੁਸੀਂ?
ਮੈਨੂੰ ਇਸ ਸਕੂਲ ਵਿੱਚ 2 ਸਾਲ ਹੋ ਗਏ।
ਕਿਹੜਾ ਤੁਹਾਡਾ ਸਬਜੈਕਟ ਕਿਹੜਾ?
ਆਰਟਸ।
ਅੱਛਾ, ਤੇ ਕੀ ਸਕੂਲ 'ਚ ਕੀ ਤੁਹਾਨੂੰ ਲੱਗਦਾ ਖਾਸ ਕੀ ਹੈ ਸਕੂਲ 'ਚ?
ਟੀਚਰਸ ਬਹੁਤ ਕੋਆਪਰੇਟਿਵ ਆ ਤੇ ਬਹੁਤ ਹੀ ਸਪੋਰਟ ਕਰਦੇ ਆ ਸਟੱਡੀਜ਼ ਦੇ ਵਿੱਚ ਤੇ
ਟਿਊਸ਼ਨ ਰੱਖੀ ਹੋਈ ਹੈ ਤੁਸੀਂ?
ਨਹੀਂ, ਟੀਚਰਸ ਸਾਨੂੰ ਬਹੁਤ ਹੀ ਵਧੀਆ ਪੜ੍ਹਾਉਂਦੇ ਤਾਂ ਸਾਨੂੰ ਲੋੜ ਨਹੀਂ ਟਿਊਸ਼ਨ।
ਅੱਛਾ, ਹੋਰ ਕੀ ਖਾਸ ਲੱਗਦਾ ਤੁਹਾਨੂੰ ਇਸ ਸਕੂਲ ਦੇ ਵਿੱਚ?
ਜੋ ਵੀ ਸਾਡੀਆਂ ਡਿਮਾਂਡਸ ਹੁੰਦੀਆਂ ਜਾਂ ਕੁਛ ਵੀ ਸਟੱਡੀ ਰਿਲੇਟਡ ਸਾਨੂੰ ਪ੍ਰੋਬਲਮਸ ਆਉਂਦੀਆਂ, ਸੋਲਵ ਕਰਦੇ ਆ।
ਅੱਛਾ, ਤੇ ਤੁਸੀਂ ਕੋਈ ਗੇਮ ਕਰ ਰਹੇ ਹੋ ਕਿ ਨਹੀਂ?
ਮੈਂ ਪਿਛਲੇ ਸਾਲ ਕੀਤੀ ਸੀ ਬਾਸਕਟਬਾਲ।
ਅੱਛਾ, ਤੇ ਤੁਸੀਂ ਕਿੱਥੇ ਖੇਡ ਕੇ ਆਏ ਆ?
ਫਤਿਹਗੜ੍ਹ ਸਾਹਿਬ ਸਟੇਟ।
ਅੱਛਾ, ਕੀ ਨਾਮ ਬੇਟਾ ਤੁਹਾਡਾ?
ਮਨਰੂਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
Plus 2 science.
ਪਿੰਡ ਕਿਹੜਾ ਤੁਹਾਡਾ?
ਕੁੱਦੂਵਾਲਾ।
ਕਦੋਂ ਤੋਂ ਪੜ੍ਹ ਰਹੇ ਇੱਥੇ ਤੁਸੀਂ?
13 ਇਅਰਸ।
ਓਕੇ, ਤੇ ਪਲੱਸ 2 ਕਿਹੜੇ ਵਿਸ਼ੇ ਨਾਲ ਕਰ ਰਹੇ ਤੁਸੀਂ?
Science stream, non medical.
ਤੇ ਤੁਹਾਨੂੰ ਕੋਈ ਟਿਊਸ਼ਨ ਦੀ ਲੋੜ ਪੈਂਦੀ ਹੈ ਇੱਥੇ?
ਨੋ ਸਰ, ਫਰੋਮ ਸਟਾਰਟਿੰਗ ਮੈਨੂੰ ਕਦੇ ਵੀ ਟਿਊਸ਼ਨ ਦੀ ਲੋੜ ਨਹੀਂ ਪਈ ਸਰ।
ਅੱਛਾ, ਤੇ ਸਕੂਲ ਦੇ ਟੀਚਰ ਪੂਰੇ ਆ ਸਾਰੇ?
ਹਾਂਜੀ ਸਰ।
ਹਾਂਜੀ?
Yes sir.
ਅੱਛਾ, ਤੇ ਤੁਸੀਂ ਕੋਈ ਗੇਮ 'ਚ ਭਾਗ ਲਿਆ?
ਯੈਸ ਸਰ, ਮੈਂ 3 ਟਾਈਮਸ ਸਟੇਟ ਪਲੇਅਰ ਰਹੀ ਹਾਂ ਕ੍ਰਿਕਟ ਦੀ ਟੀਮ 'ਚ।
ਅੱਛਾ, ਤੇ ਹੋਰ ਸਕੂਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਖਾਸ ਇਹਦੇ ਵਿੱਚ?
ਸਰ, ਸਕੂਲ ਦੀ ਕੁਆਲਿਟੀ ਆਫ ਐਜੂਕੇਸ਼ਨ ਬਹੁਤ ਵਧੀਆ ਹੈ। ਕੋ ਕਰਿਕੂਲਰ ਐਕਟੀਵਿਟੀਜ਼ 'ਚ ਵੀ ਪਾਰਟੀਸਪੇਸ਼ਨ ਹੁੰਦੀ ਹੈ। ਸਪੋਰਟਸ 'ਚ ਵੀ school the state level and district level 'ਤੇ ਪਰਫੋਰਮੈਂਸ ਬਹੁਤ ਵਧੀਆ ਰਹਿੰਦੀ ਹੈ। ਓਵਰਆਲ ਟੀਚਿੰਗ ਸਟਾਫ ਵੀ ਬਹੁਤ ਵਧੀਆ ਐਂਡ ਇਨਵਾਇਰਮੈਂਟ ਬਹੁਤ ਵਧੀਆ, ਸੋ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਸਕੂਲ 'ਚ। Everything is perfect about it.
ਅੱਛਾ, ਤੇ ਤੁਸੀਂ ਆਉਣੇ ਕਾਹਦੇ ਤੇ, ਵੈਨ ਤੇ?
Yes sir.
ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਅਸੀਂ ਤਾਜ ਪਬਲਿਕ ਸਕੂਲ ਜੰਡ ਸਾਹਿਬ ਵਿਖੇ ਪਹੁੰਚੇ ਹਾਂ। ਆਓ ਤੁਹਾਡੀ ਗੱਲਬਾਤ ਕਰਾਉਣੇ ਆ ਡਾਕਟਰ ਰਜਿੰਦਰ ਕਸ਼ਯਪ ਨਾਲ। ਹਾਂਜੀ ਸਰ, ਸਕੂਲ ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸੋ।
ਪਹਿਲਾਂ ਤਾਂ ਅੱਜ ਸਾਡੇ ਸਕੂਲ ਆਉਣ 'ਤੇ ਤੁਹਾਡਾ ਨਿੱਘਾ ਸਵਾਗਤ ਹੈ। ਅਤੇ ਸਕੂਲ ਤਾਜ ਪਬਲਿਕ ਸਕੂਲ ਜਿਹੜਾ ਕਿ CBSE ਦੇ ਅੰਡਰ ਹੈ ਅਤੇ ਇਹ ਸਕੂਲ 98 ਤੋਂ 97, 98% ਰਿਜ਼ਲਟ ਦਿੰਦਾ ਹੋਇਆ ਤਕਰੀਬਨ 150 ਤੋਂ 200 ਬੱਚਾ ਜਿਹੜਾ ਉਹ ਸਪੋਰਟਸ ਦੇ ਵਿੱਚ ਸਟੇਟ ਦੇ ਲਈ ਵੀ ਕੁਆਲੀਫਾਈ ਕਰਕੇ ਗਿਆ ਅਤੇ ਇਹ ਸਾਰਾ ਸਦਕਾ ਬੱਚਿਆਂ ਦੀ ਮਿਹਨਤ ਅਤੇ ਟੀਚਰ ਦੀ ਗਾਈਡੈਂਸ ਦਾ ਹੈ, ਜਿਸ ਦੇ ਕਰਕੇ ਬੱਚੇ ਇੰਨੇ ਅੱਛੇ ਨਿਕਲ ਰਹੇ ਹੈ। ਅਤੇ ਦੂਜੀ ਗੱਲ, ਜਿਹੜੀ ਸਾਡੀ ਐਜੂਕੇਸ਼ਨ ਆ ਉਹ ਬਿਨਾਂ ਕਿਸੇ ਟਿਊਸ਼ਨ ਤੋਂ ਹੈ। ਜਿਹੜੇ ਸਾਡੇ ਬੱਚੇ 97 ਜਾਂ 98% ਨੰਬਰ ਲੈ ਕੇ ਗਏ ਹੈ, ਉਹਨਾਂ ਨੇ ਕਿਸੇ ਵੀ ਬੱਚੇ ਨੇ ਕਿਸੇ ਸਬਜੈਕਟ ਦੀ ਟਿਊਸ਼ਨ ਨਹੀਂ ਰੱਖੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਸਾਰੇ ਬੱਚੇ ਸਾਡੇ ਨੇੜੇ ਦੇ ਨੇੜੇ ਨੇੜੇ ਪਿੰਡਾਂ ਦੇ ਆ ਤੇ ਪਿੰਡਾਂ ਵਿੱਚ ਕੋਈ ਇਹਨਾਂ ਨੂੰ ਟਿਊਸ਼ਨ ਦੀ ਸਹੂਲਤ ਉਪਲਬਧ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਐਡਮਿਟ ਕਰਦੇ ਹਾਂ, ਉਦੋਂ ਵੀ ਅਸੀਂ ਪੇਰੈਂਟਸ ਨੂੰ ਬਹੁਤ ਸਟ੍ਰਿਕਟਲੀ ਰਿਕੁਐਸਟ ਕਰੀਦੀ ਹੈ, ਰਿਕੁਐਸਟ ਵੀ ਬੜੀ ਸਟ੍ਰਿਕਟਲੀ ਕਰੀਦੀ ਹੈ ਵੀ ਤੁਸੀਂ ਬੱਚਿਆਂ ਨੂੰ ਟਿਊਸ਼ਨ ਨਹੀਂ ਭੇਜਣਾ, ਅਸੀਂ ਇੱਥੇ ਹੀ ਬੱਚਿਆਂ ਦਾ ਸਰਬਪੱਖੀ ਵਿਕਾਸ ਕਰਾਵਾਂਗੇ। ਧੰਨਵਾਦ।
ਅੱਛਾ, ਸਕੂਲ ਦੇ ਵਿੱਚ ਗੇਮਾਂ ਕਿਹੜੀਆਂ-ਕਿਹੜੀਆਂ?
ਸਕੂਲ ਵਿੱਚ ਇਸ ਵੇਲੇ ਸਾਡੇ ਕੋਲੇ ਬਾਸਕਟਬਾਲ, ਫੁੱਟਬਾਲ, ਕ੍ਰਿਕਟ, ਖੋ ਖੋ, ਬੈਡਮਿੰਟਨ ਤੇ ਆਪਣਾ ਵਾਲੀਬਾਲ, ਇਹ ਸਾਰੀਆਂ ਗੇਮਾਂ ਦੇ ਗਰਾਊਂਡਸ ਬਕਾਇਦਾ ਰੈਡੀ ਹੈ। ਬਾਸਕਟਬਾਲ ਦਾ ਜਿਹੜਾ ਗਰਾਊਂਡ ਹੈ, ਉਹ ਸਾਡਾ ਜਿਹੜਾ ਪੱਕਾ ਗਰਾਊਂਡ ਹੈ, ਜਿਹੜਾ ਕਿ ਕਲਰਡ ਹੈ, ਜਿਹੜਾ ਨਜ਼ਰ ਵੀ ਆਉਂਦਾ ਵੀਡੀਓ ਵਿੱਚ ਕਈ ਦਫਾ। ਤੇ ਬਾਕੀ ਸਾਰੇ ਗਰਾਊਂਡ ਵੀ ਸਾਡੇ, ਪਿੱਚ ਜਿਹੜੀ ਸਾਡੀ ਕ੍ਰਿਕਟ ਦੀ ਪਿੱਚ ਹੈ, ਉਹ ਡਬਲ ਪਿੱਚ ਹੈ ਇੰਟਰਨੈਸ਼ਨਲ ਲੈਵਲ ਦੀ। ਸਾਡੇ ਕੋਲੇ ਬੜੇ ਫਰੀਦਕੋਟ ਤੋਂ ਬੜੇ ਲੋਕ ਆ ਜਿਹੜੇ ਕ੍ਰਿਕਟ ਦੇ ਟੂਰਨਾਮੈਂਟ ਇੱਥੇ ਕਰਾਉਂਦੇ ਆ। ਪਿੱਛੇ ਜਿਹੇ ਆਪਣਾ ADC ਸਾਹਿਬ ਦੀ ਟੀਮ ਨੇ ਇੱਥੇ ਇੱਕ ਮੈਚ ਕਰਾਇਆ ਸੀ। ਉਸ ਤੋਂ ਪਹਿਲਾਂ ਸਾਡੇ ਇੱਥੇ ਪਿੰਡੀ ਤੋਂ ਡਾਕਟਰ ਰਸ਼ਪਾਲ ਜੀ ਆ, ਉਹਨਾਂ ਦੀ ਟੀਮਾਂ ਨੇ ਇੱਥੇ ਟੂਰਨਾਮੈਂਟ ਕਰਾਏ। ਅਸੀਂ ਜਿਹੜੇ ਬਾਹਰੋਂ ਆਉਂਦੇ ਆ ਬੰਦੇ, ਉਹਨਾਂ ਨੂੰ ਟੂਰਨਾਮੈਂਟ ਲਈ ਵੀ ਅਸੀਂ ਆਪਣਾ ਸਕੂਲ ਆਪਣੀਆਂ ਗਰਾਊਂਡਾਂ ਮੁਹੱਈਆ ਕਰਾਉਂਦੇ ਹਾਂ।
ਅੱਛਾ, ਤੁਸੀਂ ਪੜ੍ਹਾਈ ਤੋਂ ਬਗੈਰ, ਖੇਡਾਂ ਤੋਂ ਬਗੈਰ ਹੋਰ ਕੀ ਤੁਸੀਂ ਇੱਥੇ ਦੇ ਰਹੇ ਆ?
ਜਿਹੜਾ ਸਾਡੇ ਦੇਖੋ, ਗੇਮ ਤੇ ਪੜ੍ਹਾਈ ਤਾਂ ਹਰ ਇੱਕ ਸਕੂਲ ਕਰਾਉਂਦਾ ਹੀ ਹੈ। ਸਾਡਾ ਜਿਹੜਾ ਮੇਨ ਪਰਪਜ਼ ਹੈ, ਸਾਡੇ ਬੱਚੇ ਅੱਜ ਜਦੋਂ ਆਪਾਂ ਗੱਲ ਸਰਬਪੱਖੀ ਵਿਕਾਸ ਦੀ ਮੈਂ ਕੀਤੀ ਸੀ, ਵਿਕਾਸ ਦੀ ਕੀਤੀ ਸੀ, ਉਹਦੇ ਵਿੱਚ ਜਿਵੇਂ ਬੱਚਿਆਂ ਦੀ ਕੋਈ ਵੀ ਕੰਪੀਟੀਸ਼ਨ ਆ ਜਾਵੇ ਸ਼ਹਿਰ ਦੇ ਵਿੱਚ, ਜਿਵੇਂ ਬਾਬਾ ਫਰੀਦ ਜੀ ਦੇ ਕੰਪੀਟੀਸ਼ਨ ਹੁੰਦੇ ਆ, ਉਸ ਤੋਂ ਬਾਅਦ ਸਾਡੇ ਕੰਪੀਟੀਸ਼ਨ ਆਉਂਦੇ ਆ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ, ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਦੇ ਜਿੰਨੇ ਭਾਸ਼ਾ ਵਿਭਾਗ ਦੇ ਜਿਹੜੇ ਕੰਪੀਟੀਸ਼ਨ ਹੁੰਦੇ ਆ, ਉਹਨਾਂ ਹਰ ਇੱਕ ਕੰਪੀਟੀਸ਼ਨਾਂ ਵਿੱਚ ਬੱਚਿਆਂ ਨੂੰ ਮੈਂ ਹਰ ਜ਼ਰੂਰ ਭੇਜਦਾ ਤਾਂ ਕਿ ਬੱਚਿਆਂ ਦਾ ਵਿਕਾਸ ਵਧੀਆ। ਕਲਚਰਲ ਐਕਟੀਵਿਟੀ ਬਹੁਤ, ਹਰ ਸੈਟਰਡੇ ਸਕੂਲ ਵਿੱਚ ਕਲਚਰਲ ਐਕਟੀਵਿਟੀ ਕਰਾਈ ਜਾਂਦੀ ਹੈ। ਸੈਟਰਡੇ ਦੇ ਸੈਟਰਡੇ ਲਾਸਟ ਹਾਫ ਜਿਹੜਾ ਹੁੰਦਾ ਉਹ ਕਲਚਰਲ ਐਕਟੀਵਿਟੀ ਲਈ ਨਵੀਆਂ ਨਵੀਆਂ ਐਕਟੀਵਿਟੀ ਅਕੋਰਡਿੰਗ ਟੂ ਜੇ ਫੈਸਟੀਵਲ ਸੀਜ਼ਨ ਹੈ, ਉਹ ਫੈਸਟੀਵਲ ਦੇ ਰਿਗਾਰਡਿੰਗ ਕੰਪੀਟੀਸ਼ਨ ਕਰਾਏ।
ਅੱਛਾ, ਨਰਸਰੀ ਦੀਆਂ ਕਲਾਸਾਂ ਕਦੋਂ ਸ਼ੁਰੂ ਕਰ ਰਹੇ ਹੋ?
ਅਸੀਂ ਨਰਸਰੀ ਦੀ ਐਡਮਿਸ਼ਨ ਸਟਾਰਟ ਕਰ ਦਿੱਤੀ ਹੈ ਤੇ ਨਰਸਰੀ ਦੀਆਂ ਕਲਾਸਾਂ, ਕਿਉਂਕਿ ਸਾਡੇ ਬਿਲਕੁਲ ਸਟੈਂਡਰਡ ਪੈਮਾਨਾ ਹੈ, ਅਸੀਂ ਜਿਹੜੀ ਨਰਸਰੀ ਦੀ ਕਲਾਸ ਉਹ ਵੀ 1 ਅਪ੍ਰੈਲ ਤੋਂ ਸਟਾਰਟ ਕਰਾਂਗੇ। ਉਸ ਤੋਂ ਪਹਿਲਾਂ ਨਰਸਰੀ ਦੇ ਜੇ ਕੋਈ ਬੱਚੇ ਐਡਮਿਸ਼ਨ ਲਈ, ਨਰਸਰੀ ਦੇ ਬੱਚੇ ਐਡਮਿਸ਼ਨ ਲੈ ਲੈਂਦੇ, ਜਿਵੇਂ ਹੁਣ ਸਾਡੇ ਕੋਲੇ ਕੱਲ੍ਹ ਹੀ ਤਿੰਨ ਬੱਚਿਆਂ ਨੇ ਐਡਮਿਸ਼ਨ ਲਿੱਤੀ, ਉਹਨਾਂ ਨੂੰ ਅਸੀਂ ਪਲੇਵੇ 'ਚ ਬਿਨਾਂ ਕਿਸੇ ਫੀਸ ਦੇ ਆਹ 2 ਮਹੀਨੇ ਜਿਹੜੇ ਸਾਡੇ ਕੋਲੇ ਹੋਣਗੇ, ਅਸੀਂ ਬਿਨਾਂ ਕਿਸੇ ਫੀਸ ਦੇ ਬਿਠਾ ਕੇ ਉਹਨਾਂ ਨੂੰ ਨਰਸਰੀ ਲਈ ਪ੍ਰਿਪੇਅਰ ਕਰਾਂਗੇ।
ਠੀਕ ਹੈ।
ਧੰਨਵਾਦ।
ਧੰਨਵਾਦ।